ਜੀ ਸੀ ਗੱਲ ਮੈਂ ਪੁੱਛਦੀ ਸੀ ਇੱਕ ਬੱਚੇ ਨੂੰ ਸਾਹਿਬ ਜادہ ਦਾ ਨਾਮ ਤੇ ਉਹਨੂੰ ਸਤਕਾਰ ਨਾਲ ਵੀ ਨਾਮ ਨਹੀਂ ਲੈਣਾ ਹੁੰਦਾ ਸੀ ਕਿਉਂਕਿ ਆਪਾਂ ਨਾਮਾ ਦੀ ਵੀ ਵਿਅਦ ਵੀ ਨਹੀਂ ਕਰ ਸਕਦੇ ਤੇ ਪ੍ਰਬੰਧਕ ਕਮੇਟੀ ਸਾਹਿਬਾਨ ਨੂੰ ਮੈਂ ਬੇਨਤੀ ਕਰਾਂਗੀ ਸਭ ਤੋਂ ਪਹਿਲਾਂ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨ ਜੇ ਬੱਚਿਆਂ ਨੂੰ ਆਪਣੇ ਵਿਰਾਸਤ ਬਾਰੇ ਆਪਣੇ ਵਿਰਸੇ ਬਾਰੇ ਪਤਾ ਲੱਗ ਸਕੇ ਸ਼ੁੱਧ ਬਾਣੀ ਨਾਲ ਜੋੜਨ ਕਿਉਂਕਿ ਉਹਦੇ ਨਾਲ ਹੀ ਇਹ ਪੰਥ ਆਗਿ ਚਲੋਗਾ 96 ਕਰੋੜੀ ਖਾਲਸਾ ਅਦਾ ਹੀ ਬਣੂਗਾ ਮਾਤਾਵਾਂ ਨੂੰ ਬੇਨਤੀ ਮਾਤਾ ਗੁਰਪੁਰ ਕੋਟ ਜੀ ਨੂੰ ਯਾਦ ਕਰਕੇ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਲੈ ਕੇ ਆਈਏ ਹੁਣ ਵੀ ਮੈਂ ਬੇਨਤੀ ਕਰਾਂਗੀ ਕੁਝ ਬਿੱਬੀਆਂ ਦਾ ਮਨ ਭਰਾਵਾ ਦਾ ਇੱਥੇ ਬੈ ਕੇ ਜ਼ਰੂਰ ਕਰ ਰਿਆ ਹੋਣਾ ਕਿ ਮੈਂ ਵੀ ਹੰਮੇ ਸ਼ਕਾ ਲੇਕਿਨ ਮਨ ਦੇ ਵਿੱਚ ਸੰਕੋਚ ਹੁੰਦਾ ਹੈ ਇਹ ਸਾਡੀ ਨਸ਼ਾ ਹੁੰਦੀ ਹੈ ਮੰਦੀ ਅੱਥੇ ਆਪ ਜੀ ਮੰਨਦੇ ਵਿੱਚ ਕੁਝ ਬੀਬੀ ਆ ਬੱਚੇ ਭਾਈ ਸਾਡੇ ਸੋਚ ਰਹੇ ਹੋਣੇ ਵੀ ਹੋ ਸਕ ਮੈਂ ਵੀ ਸ਼ੱਕ ਸ਼ੱਕ ਲੈਣਾ ਅੰਮ੍ਰਿਤ ਨਾ ਲੇਕਿਨ ਪਤਾ ਨਹੀਂ ਘਰ ਦੇ ਕੀ ਕਹਿਣਗੇ ਦੇਖੋ ਤੁਹਾਡੇ ਕਰਨ ਤੁਹਾਡੇ ਨਾਲ ਜਾਣੇ ਇੱਕ ਭਾਈ ਸੀ ਉਹ ਮਾਹਪੁਰਖਾਂ ਦੇ ਕੋਲ ਜਾਂਦਾ ਸੀ ਤੇ ਉੱਥੇ ਜਾ ਕੇ ਕਰਦਾ ਮੈਨੂੰ ਤਾਂ ਬਾਬਾ ਜੀ ਬਹੁਤ ਚੰਗਾ ਪਰਿਵਾਰ ਮਿਲਾ ਹੋਇਆ ਹੈ ਤੁਸੀਂ ਕਹਿੰਦੇ ਹੋ ਸਿਮਰਨ ਕਰੋ ਸਿਮਰਨ ਕਰੋ ਸਿਮਰਨ ਕਰੋ ਪਰ ਮਾਹਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੋਇਆ ਹੈ ਬਹੁਤ ਛੋਟਾ ਪਰਿਵਾਰ ਹੈ ਮੇਰੀ ਨੂੰਹ ਬਹੁਤ ਅੱਛੀ ਹੈ ਮੇਰੀ ਮਾਂ ਬਹੁਤ ਚੰਗੀ ਹੈ ਮੇਰੇ ਹੁੰ ਨਿਆਣੇ ਹੋ ਗਏ ਨੇ ਤੇ ਮੈਂ ਖੁਸ਼ ਹਾਂ ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਤੇ ਮਾਂ ਬੁਰਖ ਕਹਿੰਦੇ ਆ ਕੋਈ ਗੱਲ ਨਹੀਂ ਪੁੱਤਰ ਤੈਨੂੰ ਜਾਚ ਆ ਜੂਗੀ ਛੇਤੀ ਕਹਿੰਦੇ ਨਹੀਂ ਨਹੀਂ ਮੈਂ ਤਾਂ ਖੁਸ਼ ਹਾਂ ਕਹਿੰਦੇ ਜਾ ਇੱਕ ਕੰਮ ਕਰ ਅੱਜ ਘਰ ਜਾ ਤੇ ਤੂੰ ਆਪਣੇ ਪਤਨੀ ਸੁਪਤਨੇ ਨੂੰ ਜਾ ਕੇ ਬੋਲ ਕਿ ਮੈਂ ਤੁਹਾਡੇ ਵਾਸਤੇ ਬਹੁਤ ਕਈ ਵਾਰੀ ਚੋਰੀ ਵੀ ਕੀਤੀ ਝੂਠ ਵੀ ਬੋਲਣਾ ਕਰਦੇ ਨਾ ਕੋ ਪਰਿਵਾਰ ਵਾਸਤੇ ਪਰਿਵਾਰ ਦੇ ਵਿੱਚ ਬਝੂਠ ਬੋਲ ਦਿੰਦੇ। ਤਿੱਥੇ ਜਾ ਕੇ ਕਹਿ ਕਿ ਮੈਂ ਤੁਹਾਡੇ ਵਾਸਤੇ ਬਹੁਤ ਕੁਝ ਕੀਤਾ ਹੈ ਤੇ ਜਿਹੜੇ ਮੇਰੇ ਕਰਮ ਨੇ ਜਦੋਂ ਮੇਰੀ ਮੇਰਾ ਬੁਲਾਵਾ ਆਏਗਾ ਤੇ ਪਰਮਾਤਮਾ ਦੇ ਸਾਹਮਣੇ ਜਦੋਂ ਸਾਡੀ ਪੇਸ਼ੀ ਹੋਊਗੀ ਤਾਂ ਤੇ ਮੇਰੇ ਥੋੜੇ-ਬਹੁਤੇ ਕਰਮ ਜਿਹੜੇ ਨੇ ਉਹ ਕਰਮ ਜੀ ਨੂੰ ਉਹ ਕਹਿੰਦੇ ਆ ਕਿ ਉਹ ਤੂੰ ਥੋੜੇ ਜਿਹਾ ਹੋ ਗਿਆ। ਤੇ ਪਤਨੀ ਦੇ ਕੋਲ ਜਾਂਦਾ ਹੈ ਕਹਿੰਦਾ ਹੈ ਬਈ ਮੈਂ ਤੁਹਾਡੇ ਜੀ ਗਲਤ ਕਰਮ ਕੀਤੇ ਸੀ ਤੁਹਾਡੇ ਪਾਲਣ ਪੋਸਣ ਵਾਸਤੇ ਤੇ ਕੀ ਤੁਸੀਂ ਇਹਨੂੰ ਓਟਲੋਗੇ ਥੋੜਾ ਜਾਂ ਪ੍ਰਮਾਤਮਾ ਦੇ ਸਾਹਮਣੇ ਉਹ ਦਿੱਤੇ ਚੈਰੀ ਤੇ ਪਤਨੀ ਕਹਿੰਦੀ ਹੈ ਦੇਖੋ ਜੀ ਤੁਸੀਂ ਮੈਨੂੰ ਲਾਏ ਸੀ ਮੇਰੀ ਪਰਵਰਿਸ਼ ਕਰਨ ਵਾਸਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਮੇਰੇ ਘਰ ਆਏ ਸੀ ਤੁਸੀਂ ਘੋੜੇ ਤੇ ਚੜ ਕੇ ਬਰਾਤ ਲੈ ਕੇ ਸੋ ਬੰਦਿਆਂ ਨੂੰ ਲੈ ਕੇ ਆਏ ਸੀ ਤੇ ਹੁਣ ਤੁਸੀਂ ਮੈਨੂੰ ਇਹ ਕਹਿ ਰਹੇ ਹੋ ਬਈ ਨਹੀਂ ਹੁਣ ਤੂੰ ਮੇਰੇ ਕਰਮ ਕਰਮ ਜਿਹੜੇ ਮੈਂ ਗਲਤ ਕੰਮ ਕੀਤੇ ਉਹਦੇ ਵਿੱਚ ਭਾਗੀਦਾਰ ਬਣਾ ਮੈਂ ਨਹੀਂ ਬਣ ਸਕੀ ਉਹਦੇ ਬਾਅਦ ਉਹ ਬੱਚਿਆਂ ਦੇ ਕੋਲ ਜਾਂਦਾ ਹੈ ਕਹਿੰਦਾ ਬੱਚੋ ਹੁਣ ਮੈਂ ਤੁਹਾਡੇ ਵਾਸਤੇ ਤੁਹਾਡੀ ਪੜਾਈ ਲਿਖਾਈ ਵਾਸਤੇ ਬਹੁਤ ਕੁਝ ਕੀਤਾ ਹੈ ਤੇ ਤੁਸੀਂ ਅੱਧਾ ਕਰੋ ਕਿ ਤੁਸੀਂ ਥੋੜੇ ਜੇ ਮੇਰੇ ਕਰਮ ਜਿਹੜੇ ਮੈਂ ਗਲਤ ਕੰਮ ਕੀਤੇ ਉਹਦੇ ਨਾਲ ਤੁਸੀਂ ਵੀ ਭਾਗੀਦਾਰੀ ਕਰੋ ਬੱਚੇ ਕਹਿੰਦੇ ਆ ਪਾਪਾ ਤੁਸੀਂ ਸਾਨੂੰ ਪੈਦਾ ਕਿਉਂ ਕੀਤਾ ਹੈ ਜੇ ਸਾਡੀ ਜ਼ਿੰਮੇਵਾਰੀ ਨਹੀਂ ਚੱਕ ਸਕਦੇ ਸੀ ਤਾਂ ਇਹ ਤੁਹਾਡਾ ਫਰਜ਼ ਬਣਦਾ ਹੈ ਅਸੀਂ ਨਹੀਂ ਇਹਦੇ ਵਿੱਚ ਕੁਝ ਕਰ ਸਕਦੇ ਤੀਸਰਾ ਉਹ ਆਪਣੀ ਮਾਂ ਦੇ ਕੋਲ ਜਾਂਦਾ ਹੈ ਉਹ ਕਹਿੰਦਾ ਹੈ ਮਾਂ ਤੋਂ ਸਭ ਤੋਂ ਵੱਡੀ ਹੁੰਦੀ ਹੈ ਪਰਮਾਤਮਾ ਨੇ ਵੱਡੀ ਤਾਕਤ ਦਿੱਤੀ ਹੈ ਮੇਰੀ ਮਾਂ ਮੇਰੇ ਜਰੂਰ ਕਰੇਗੀ ਆਪਣੀ ਮਾਂ ਦੇ ਕੋਲ ਜਾ ਕੇ ਕਹਿੰਦਾ ਹੈ ਮਾਤਾ ਦੇਖ ਤੂੰ ਮੈਨੂੰ ਜਨਮ ਦਿੱਤਾ ਹੈ ਤੂੰ ਮੈਨੂੰ ਸੋਚਦੀ ਸੀ ਮੈਂ ਤੇਰੇ ਬੁਢਾਪੇ ਦਾ ਸਹਾਰਾ ਜਿਹੜੇ ਮੈਂ ਕੁਝ ਗਲਤ ਕਰਨ ਕੀਤੇ ਹੈ ਕੀ ਤੂੰ ਮੇਰੇ ਗੁਰੂ ਦੇ ਸਾਹਮਣੇ ਗਵਾਹੀ ਦੇ ਸਕਦੀ ਹੈ ਮੇਰੇ ਨਾਲ ਆ ਸਕਦੀ ਹੈ ਇਹ ਕਹਿੰਦੀ ਪੁੱਤਰ ਮੈਂ ਤੈਨੂੰ ਜਨਮ ਦਿੱਤਾ ਤੈਨੂੰ ਵੱਡਾ ਕੀਤਾ ਤੈਨੂੰ ਪੜਾਈ ਲਿਖਾਈ ਕਰਵਾਈ ਇਸ ਜੋਗਾ ਬਣਾਤਾ ਹੁਣ ਤੂੰ ਮੇਰੇ ਬੁਢਾਪੇ ਦਾ ਸਾਰਾ ਬਣੇਗਾ ਕੀ ਮੈਂ ਤੇਰੇ ਜਿਹੜੇ ਕਰਮ ਸੀ ਉਹਦੇ ਨਾਲ ਮੈਂ ਉੱਥੇ ਆਜ ਨਹੀਂ ਪਹੁੰਚਣੀ ਇਹਨੇ ਮੈਂ ਨਹੀਂ ਕਰ ਸਕਦੀ ਤੂੰ ਕਰਮ ਕੀਤੇ ਆ ਤੇ ਤੂੰ ਵੱਡ ਤੇਰਾ ਫਰਜ ਸੀ ਮਾਪੇ ਵਾਸਤੇ ਕਰਨਾ ਤੇ ਖਾਲਸਾ ਜੀ ਇਹ ਤੁਹਾਡੇ ਕਰਮ ਤੁਹਾਡੇ ਨਾਲ ਜਾਣੇ ਨੇ ਇੱਕ ਇੱਕ ਕੱਲੇ ਕੱਲੇ ਉਹਦੇ ਵਿੱਚ ਕੋਈ ਦੋਰਾਏ ਨਹੀਂ ਹੁੰਦੇ ਇਹ ਨਾ ਸੋਚਿਏ ਮੇਰੀ ਮਾਂ ਜੋ ਪੂਜਾ ਕਰਦੀਏ ਤੇ ਉਹਦਾ 파ਟ ਦਾ ਫਲ ਤੁਹਾਨੂੰ ਮਿਲੇਗਾ ਤੁਹਾਡੇ ਕਰਮ ਤੁਹਾਡੇ ਨਾਲ ਜਾਣੇਗੇ ਤੇ ਤੁਸੀਂ 파ਟ ਕਰਦੇ ਹੋ ਤੇ ਉਹ ਤੁਹਾਡੇ ਲੇਖੇ ਦੇ ਵਿੱਚ ਲਿਖਨੇ ਹੁਣ ਵੀ ਸਮਾਂ ਹੈ ਮੰਨ ਦੇ ਵਿੱਚ ਖਤਰਾ ਵਿਚਾਰ ਬਣਾਓ ਵੱਤ ਵਕ ਅੰਮ੍ਰਿਤ ਸ਼ਕੋ ਕਿਉਂਕਿ ਇਹ ਦਿਨ ਦੁਬਾਰਾ ਨਹੀਂ ਆਣਾ ਇਹ ਦਿਨ ਦੁਬਾਰਾ ਮੈਂ ਕਹਿੰਦੀ ਆ ਨਾ ਭਾਈ ਦੀ ਸਿੱਧੂ ਕਹਿੰਦਾ ਸੀ ਕੱਲ ਵੀ ਗੱਲ ਹੋਈ ਸੀ ਗੰਤੀ ਸਾਹਿਬ ਕਹਿੰਦੇ ਸੀ ਉਹਨੇ ਓਮ ਨੂੰ ਬੋਧ ਨਜ਼ਦੀਕ ਲਾਇਆ ਉਹਨੇ ਕੋਮ ਨੂੰ ਬਹੁਤ ਚੰਗੇ ਚੰਗੇ ਸੁਨੇਹੇ ਦਿੱਤੇ ਉਹਨੇ ਕਿਹਾ ਕੋਮ ਨੂੰ ਇੱਕ ਹੋ ਜਾਓ ਲੇਕਿਨ ਸੋਸ਼ਲ ਮੀਡੀਆ ਤੇ ਆਪਕਾ ਸੁਣਦੇ ਸੀ ਜਦੋਂ ਉਹਨੂੰ ਕੁਛ ਦੀ ਸੀ ਮੀਡੀਆ ਕਦੋਂ ਅੰਮ੍ਰਿਤਸਰ ਆਏ ਤੇ ਉਹ ਕਹਿੰਦਾ ਸੀ ਮੈਂ ਸ਼ਕਲਾਂ ਦਾ ਜਦੋਂ ਉਹ ਸਾਧ ਦਾ ਹੋਟਾ ਮਾਏਗਾ ਮੈਂ ਜ਼ਰੂਰ ਅੰਮ੍ਰਿਤਸਰ ਆਗਾ ਲੇਕਿਨ ਹਲੇ ਨਹੀਂ ਹਲੇ ਕਿਸਾਨ ਆंदोलਨ ਚਾ ਵਿਕੋ ਸੰਗਤ ਜੀ ਜੇ ਉਹ ਟਾਈਮ ਨਾਲ ਵੈਸੇ ਦੇਖੋ ਵੱਡੇ ਸ਼ਹੀਦੀ ਪਾਈਆ ਉਹਨੇ ਕੋਮ ਵਾਸਤੇ ਲੇਕਿਨ ਜੇ ਉਹ ਟਾਈਮ ਨਾਲ ਉਸ ਸਮੇਂ ਅੰਮ੍ਰਿਤ ਛਕ ਲੈਂਦਾ ਤੇ ਹੋ ਸਕਦਾ ਹੈ ਅਜੋ ਸਾਡੇ ਵਿੱਚੋਂ ਰੰਗਦਾ ਇੱਥੇ ਆਪਾਂ ਕਹਿੰਦੇ ਆ ਕਿ ਜਦੋਂ ਵੀ ਫਰਮਾਨ ਆਏ ਅੰਮ੍ਰਿਤ ਛਕਣ ਦਾ ਤੇ ਅੰਮ੍ਰਿਤ ਛਕ ਲੈਣਾ ਚਾਹੀਦਾ ਤੇ ਬਹੁਤ ਵੱਡੀ ਕਿਰਪਾ ਇਸ ਪਿੰਡ ਤੇ ਹੋਈ ਹੈ ਮੈਂ ਧੰਨਵਾਦ ਕਰਦੀ ਆ ਸਾਰੀ ਸੰਗਤ ਜੀ ਦਾ ਬਾਬਾ ਪ੍ਰਗਟ ਸਿੰਘ ਜੀ ਦਾ